ਹਾਂਜੀ ਦੋਸਤੋ, ਜਿਵੇਂ ਕਹਿੰਦੇ ਹੁੰਦੇ ਨੇ ਵੀ ਜ਼ਿੰਦਗੀ ਦੇ ਵਿੱਚ ਅਨੁਸ਼ਾਸਨ ਬਹੁਤ ਜ਼ਰੂਰੀ ਆ, ਤਾਂ ਅਨੁਸ਼ਾਸਨ ਇਕੱਲੇ ਇਨਸਾਨ ਲਈ ਜ਼ਰੂਰੀ ਨਹੀਂ, ਹਰ ਇੱਕ ਸ੍ਰਿਸ਼ਟੀ ਦੇ ਵਿੱਚ ਜੋ ਵੀ ਪ੍ਰਮਾਤਮਾ ਨੇ ਬਣਾਏ ਆ ਜੀ ਜੰਤ, ਸਭ ਦੇ ਵਿੱਚ ਹੀ ਅਨੁਸ਼ਾਸਨ ਆ, ਹਨਾ। ਤਾਂ ਆਹ ਵੀਡੀਓ ਦੇ ਵਿੱਚ ਤੁਸੀਂ ਦੇਖੋ ਵੀ ਇਹ ਕੀੜੇ ਇੱਕ ਲਾਈਨ ਦੇ ਵਿੱਚ ਆ ਰਹੇ ਆ, ਕੁਦਰਤੀ ਤੌਰ ਤੇ ਇਹ ਆ ਰਹੇ ਆ, ਦੇਖੋ ਆਪਣੇ ਆਪ ਇੱਕ ਲਾਈਨ ਦੇ ਵਿੱਚ ਆ ਰਹੇ ਆ, ਦੇਖੋ ਨਾ, ਅਨੁਸ਼ਾਸਨ ਦੇ ਵਿੱਚ। ਪਰ ਇੱਕ ਇਹਨਾਂ ਦਾ ਆਪਾਂ ਗਾਰਡ ਕਹਿ ਸਕਦੇ ਆ ਜਾਂ ਕੋਈ ਹੋਰ, ਆਹ ਵਾਲਾ ਦੇਖੋ, ਆਹ ਭੱਜਿਆ ਫਿਰਦਾ। ਇਹ ਮੈਂ ਅੱਗੇ ਬੈਠਾ, ਹੁਣ ਇਹਨੂੰ ਮੇਰਾ ਪਤਾ ਲੱਗ ਗਿਆ ਵੀ ਅੱਗੇ ਕੋਈ ਪ੍ਰੋਬਲਮ ਆ, ਮਤਲਬ ਅੱਗੇ ਮੈਂ ਬੈਠਾ, ਚਲੋ ਇਹਨੂੰ ਇੰਨਾ ਹੋ ਸਕਦਾ ਪ੍ਰਮਾਤਮਾ ਨੇ ਗਿਆਨ ਦਿੱਤਾ ਹੋਵੇ। ਦੇਖੋ, ਇਹਨੂੰ ਇਹ ਪਤਾ ਲੱਗ ਗਿਆ ਵੀ ਮੈਂ ਉਹਨਾਂ ਦੇ ਰਸਤੇ 'ਚ ਬੈਠਾ, ਤੁਰਤ ਜਾ ਕੇ ਉਹਨੇ ਉਹਨਾਂ ਨੂੰ ਸਾਰਿਆਂ ਨੂੰ ਖਬਰ ਦਿੱਤੀ ਆ, ਠੀਕ ਹੈ। ਗਿਆ ਵਾਪਸ ਉਹ ਮੇਰੇ ਪੈਰ ਕੋਲੋਂ ਤੇ ਅੱਗੇ ਜਾ ਕੇ ਸਾਰੇ ਇੱਕ ਲਾਈਨ 'ਚ ਆਉਂਦੇ ਕੀੜਿਆਂ ਨੂੰ ਉਹਨੇ ਕੀ ਆ, ਮੈਸੇਜ ਛੱਡਤਾ। ਤਾਂ ਹੁਣ ਤੁਸੀਂ ਦੇਖੋ, ਸਾਰਿਆਂ ਦੇ ਵਿੱਚ ਹਫੜਾ ਦਫੜੀ ਮੱਚ ਗਈ, ਸਾਰੇ ਇਸ ਚੀਜ਼ ਦੇ ਵੱਲ ਹੋ ਗਏ ਵੀ ਦੇਖੋ ਸਾਡੇ ਰਸਤੇ ਦੇ ਵਿੱਚ ਕੋਈ ਬੈਠਾ ਜਾਂ ਕੋਈ ਪ੍ਰੋਬਲਮ ਆ ਜਾਂ ਕੋਈ ਗੱਲ ਆ। ਦੇਖੋ ਤੁਸੀਂ ਕਿੱਦਾਂ ਹੁਣ ਉਹ ਸਾਰੇ ਉਸ ਚੀਜ਼ ਨੂੰ, ਮਤਲਬ ਆਪਣੀ ਉਸ ਲਾਈਨ ਨੂੰ ਛੱਡ ਕੇ ਅੱਗੇ ਵਧ ਵੀ ਰਹੇ ਆ ਤੇ ਪਰ ਉਸ ਚੀਜ਼ ਲਈ ਕਿੰਨੇ ਚਿੰਤਤ ਆ ਉਹ ਸਾਡੇ ਰਸਤੇ ਦੇ ਵਿੱਚ ਕੀ।